ਅਸੀਂ ਤਾਂ ਤਬਾਹ ਹੋ ਗਏ ਜੀ, ਸਾਡੀ ਤਾਂ ਰੋਟੀ ਖੋਹ ਗਈ ਜੀ, ਸਾਡੀ ਤਾਂ ਰੋਟੀ ਖੋਹ ਲਈ ਰੱਬ ਨੇ। ਇੱਥੋਂ ਹੀ ਅਸੀਂ ਤਾਂ ਕਰਨਾ ਸੀ।
ਅੰਕਲ ਜੀ, ਕੀ ਨਾਮ ਹੈ ਤੇ ਕੀ ਘਟਨਾ ਕੀ ਹੋਈ ਹੈ, ਕਿਸ ਤਰ੍ਹਾਂ ਹੋਈ ਹੈ?
ਮੇਰਾ ਨਾਮ ਪਵਨ ਕੁਮਾਰ ਹੈ ਜੀ। ਮੈਂ ਕਰਿਆਨੇ ਦੀ ਦੁਕਾਨ ਕਰਦਾ ਜੀ। ਰਾਤ ਨੂੰ ਤਿੰਨ ਕੁ ਵਜੇ ਮੈਨੂੰ ਫੋਨ ਗਿਆ ਵੀ ਦੁਕਾਨ 'ਤੇ ਅੱਗ ਲੱਗੀ ਪਈ ਹੈ। ਆ ਕੇ ਅਸੀਂ ਸ਼ਟਰ ਇੱਕ ਖੋਲ੍ਹਿਆ, ਦੂਜਾ ਖੋਲ੍ਹਿਆ ਨਹੀਂ, ਲਾਲ ਹੋਇਆ ਪਿਆ ਸੀਗਾ। ਫਿਰ ਫਾਇਰ ਬ੍ਰਿਗੇਡ ਵਾਲੇ ਆਏ, ਉਹਨਾਂ ਨੇ ਪਾਟਿਆ ਸ਼ਟਰ, ਪੱਟ ਕੇ ਖੋਲ੍ਹਿਆ, ਪੱਤੀਆਂ ਕੱਢੀਆਂ, ਫਿਰ ਜਾ ਕੇ ਕਿਤੇ ਅੱਧੇ ਘੰਟੇ ਬਾਅਦ ਅੱਗ ਬੁਝਾਈ। ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਜੀ। ਮੈਂ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਮੇਰੀ ਕੋਈ ਮਾਲੀ ਮਦਦ ਕੀਤੀ ਜਾਵੇ।
ਅੰਕਲ, ਸਮਾਨ ਕਿੰਨਾ ਸੀ ਤੇ ਨੁਕਸਾਨ ਕਿੰਨਾ ਕੁ ਹੈ?
ਸਮਾਨ ਇਹ ਨੌਂ ਤੋਂ ਦਸ ਲੱਖ ਰੁਪਏ ਦਾ ਨੁਕਸਾਨ ਮੰਨ ਕੇ ਚੱਲਦੇ ਹਾਂ ਜੀ ਅਸੀਂ।
ਕਰਿਆਨੇ ਦਾ ਸੀ ਜਾਂ ਕੁਛ?
ਕਰਿਆਨਾ, ਮਨਿਆਰੀ, ਖਾਣ ਪੀਣ ਦਾ, stationery, confectionery, bakery, cold drink, ਦੋ ਫਰਿੱਜਾਂ ਸੀ ਜੀਆਂ ਵੱਡੀਆਂ, ਕੁਛ ਨਹੀਂ ਬਚਿਆ ਜੀ।